ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ, ਜਿਸ ਵਿੱਚ ਕਈ ਵੱਡੇ ਫੈਸਲੇ ਲਏ ਗਏ ਨੇ। ਵੱਖ-ਵੱਖ ਫੈਸਲਿਆਂ ਬਾਰੇ ਤਾਂ ਵਿੱਤ ਮੰਤਰੀ ਹਰਪਾਲ ਚੀਮਾ ਨੇ ਜਾਣਕਾਰੀ ਦੇ ਦਿੱਤੀ ਸੀ, ਪਰ ਸਿਹਤ ਵਿਭਾਗ ਦੇ ਨਾਲ ਜੁੜੀ ਜਾਣਕਾਰੀ ਬਾਰੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦਰਅਸਲ ਬੀਤੇ ਦਿਨ ਤੋਂ ਮੁੱਖ ਮੰਤਰੀ ਦੇ ਐਲਾਨ ਦੇ ਤਹਿਤ ਸਿਹਤ ਕਾਰਡ ਯੋਜਨਾ ਸ਼ੁਰੂ ਕਰ ਦਿੱਤੀ ਗਈ ਸੀ। ਤਰਨਤਾਰਨ ਅਤੇ ਬਰਨਾਲਾ ਦੇ ਵਿੱਚ ਸਿਹਤ ਬੀਮਾ ਕਾਰਡ ਵਾਸਤੇ ਰਜਿਸਟ੍ਰੇਸ਼ਨਾਂ ਸ਼ੁਰੂ ਹੋ ਚੁੱਕੀਆਂ ਸਨ ਅਤੇ ਇਹਨਾਂ ਰਜਿਸਟ੍ਰੇਸ਼ਨਾਂ ਦੇ ਚੱਲਦਿਆਂ ਵੱਖ-ਵੱਖ ਲੋਕਾਂ ਦੇ ਵੱਲੋਂ ਇਹ ਕਾਰਡ ਬਣਾਏ ਜਾ ਰਹੇ ਸਨ। ਇਹਨਾਂ ਕਾਰਡਾਂ ਦੇ ਉੱਤੇ ਦਸ ਲੱਖ ਤੱਕ ਦੇ ਇਲਾਜ ਫ੍ਰੀ ਦੇ ਵਿੱਚ ਮਿਲਣੇ ਸਨ। ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਇਸ ਦੀ ਲਿਸਟ ਦੇ ਵਿੱਚ ਆਉਂਦੇ ਨੇ। ਹਾਲਾਂਕਿ ਕਿਹੜੇ-ਕਿਹੜੇ ਹਸਪਤਾਲਾਂ 'ਚ ਜਾ ਕੇ ਇਲਾਜ ਕਰਵਾਇਆ ਜਾ ਸਕਦਾ ਹੈ, ਉਹਨਾਂ ਦੇ ਨਾਮ ਨਸ਼ਰ ਹੋਣੇ ਹਜੇ ਬਾਕੀ ਸਨ। ਕੁਝ ਸਮੇਂ ਪਹਿਲਾਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਯੋਜਨਾ ਦਾ ਖੁਲਾਸਾ ਕੀਤਾ ਸੀ ਤਾਂ ਜਾਣਕਾਰੀ ਦਿੱਤੀ ਸੀ ਕਿ ਦੋ ਅਕਤੂਬਰ ਤੋਂ ਇਹ ਯੋਜਨਾ ਲਾਗੂ ਹੋ ਜਾਵੇਗੀ, ਪਰ ਸਿਹਤ ਮੰਤਰੀ ਦਾ ਕਹਿਣਾ ਹੈ ਕਿ ਅਕਤੂਬਰ ਨਹੀਂ, ਦਸੰਬਰ ਤੋਂ ਇਹ ਯੋਜਨਾ ਸ਼ੁਰੂ ਕੀਤੀ ਜਾਵੇਗੀ।
ਅ, ਜਿਹੜੀ ਸਕੀਮ ਹੈ ਸੱਚ ਹੈ, ਇਹ ਦੋ ਤਰੀਕ ਨਹੀਂ, ਹੁਣ ਦਸੰਬਰ 'ਚ। ਉਹਦਾ ਰੀਜ਼ਨ ਇਹ ਆ ਵੀ ਇੱਕ ਤਾਂ ਫਲੱਡਸ ਆ ਗਏ ਤੇ ਵੀ ਵਰ ਟੋਟਲੀ ਉਹ ਹੋ ਗਿਆ, ਤੇ ਦੂਜਾ ਇਹਦੇ 'ਚ ਸੀਗਾ ਕਿ ਜਿਹੜੀ ਜਿਵੇਂ ਸੈਂਟਰ ਦੀ ਇੱਕ ਸਕੀਮ ਹੈ, ਉਹਦੇ 'ਚ ਜਿਹੜੇ ਐਗਜ਼ਿਸਟਿੰਗ ਬੈਨੀਫਿਸ਼ਰੀ ਹੈ ਉਹ ਪੰਜ ਲੱਖ ਤੋਂ ਬਾਅਦ ਪੰਜਾਬ ਦਾ ਹੋਏਗਾ। ਉਹਨਾਂ ਦੇ ਨਾਲ ਸਾਡੀ ਹੋ ਹੋ ਗਿਆ, ਕਾਫੀ ਕੁਝ ਹੋ ਗਿਆ ਸਾਡਾ, ਉਹਦੀ ਵਰਟੀਕਲ ਇੰਟੈਗ੍ਰੇਸ਼ਨ ਹੋਣੀ ਆ। ਸੋ ਇਹ ਥੋੜ੍ਹਾ ਜਿਹਾ ਦੋ ਇਸ਼ੂਜ਼ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਜਾਏਗਾ ਇੱਕ ਦੋ ਮਹੀਨੇ ਦਾ, ਦਸੰਬਰ ਦੇ ਵਿੱਚ।
ਰਜਿਸਟ੍ਰੇਸ਼ਨ ਸਟਾਰਟ ਹੋ ਗਿਆ?
ਰਜਿਸਟ੍ਰੇਸ਼ਨ ਨਾਲੇ ਨਾਲੇ ਉਹਦੇ 'ਚ ਸਾਨੂੰ ਇਹ ਫਾਇਦਾ ਹੋ ਗਿਆ ਕਿ
ਤੁਸੀਂ ਰਜਿਸਟ੍ਰੇਸ਼ਨ ਔਨ ਕਰਤਾ, ਪਬਲਿਕ ਤੋਂ ਇਹ ਕੁਐਸਚਨ ਪੁੱਛ ਰਹੀ ਕਿ ਸਾਨੂੰ ਦੋ ਅਕਤੂਬਰ ਤੋਂ ਮਿਲਣਾ ਸ਼ੁਰੂ ਹੋ ਜਾਏਗਾ ਕਿ ਨਹੀਂ?
ਹਾਂ, ਉਹ ਉਹਦੇ 'ਚ ਉਹਦੇ 'ਚ ਇੱਕ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਉਹਦੇ 'ਚ, ਕਿਉਂਕਿ ਜਿਹੜਾ ਦਾ ਟੈਂਡਰ ਹੈ ਅਗਲੇ ਤਿੰਨ ਚਾਰ ਦਿਨ 'ਚ ਹੋ ਜਾਏਗਾ।
ਸਰ, ਪੂਰੇ ਪੂਰੇ ਪੰਜਾਬ ਵਿੱਚ ਕਦੋਂ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣਗੇ?
ਡਾਕਟਰ ਸਾਹਿਬ, ਥੋੜਾ ਕਲੀਅਰ ਕਰ ਦੇਣਾ, ਜਿਵੇਂ ਉਹ ਆਪਣੇ ਸਾਥੀ ਨੇ ਸਵਾਲ ਪੁੱਛਿਆ ਗਿਆ, ਉਹ ਇੱਕ ਮਹੀਨਾ ਲੇਟ ਹੋਏਗਾ, ਕਿੰਨਾ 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 ਚਿਰ ਡਿਲੇ ਹੋਏਗਾ?
ਹਾਂ, ਦਸੰਬਰ ਦੇ ਵਿੱਚ ਹੋ ਜਾਏਗੀ ਜੀ। ਦਸੰਬਰ ਦਸੰਬਰ ਦੇ ਵਿੱਚ, ਦਸੰਬਰ ਦੇ ਮਹੀਨੇ 'ਚ ਲਾਂਚ ਹੋ ਜਾਏਗੀ। ਜਿਹੜਾ ਬੀਬਾ ਜੀ ਦਾ ਕੁਐਸਚਨ ਹੈ, ਉਹਦੇ ਬੀਬਾ ਜੀ ਇਸ ਤਰ੍ਹਾਂ ਹੈਗਾ, ਸਪੋਜ਼ ਸਾਰਿਆਂ ਦੇ ਕਾਰਡ ਨਹੀਂ ਬਣੇ, ਕਿਸੇ ਨੂੰ ਲੋੜ ਪੈ ਗਈ, ਕੋਈ ਗੱਲ ਨਹੀਂ, ਤੁਸੀਂ ਜਿਹੜੇ ਵੀ ਐਮਪੈਨਲਡ ਹਸਪੀਟਲ ਹੈ ਜਾਂ ਗਵਰਨਮੈਂਟ ਹਸਪੀਟਲ ਹੈ, ਤੁਸੀਂ ਆਪਣਾ ਆਧਾਰ ਤੇ voter card on the spot ਵੀ ਤੁਹਾਡਾ ਬਣ ਜਾਏਗਾ। You don't need the card for that.
Sir, ਇਹ ਸਕੀਮ ਫਿਰ ਆਪਾਂ ਦਸੰਬਰ ਤੋਂ ਹੀ ਮੰਨੀਏ ਜਦੋਂ
ਹਾਂ, ਦਸੰਬਰ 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 ਤੋਂ ਲਾਂਚ ਹੋਏਗੀ ਜੀ। ਅ, ਜਿਹੜੀ ਸਕੀਮ ਹੈ ਸੱਚ ਹੈ, ਇਹ ਦੋ ਤਰੀਕ ਨਹੀਂ, ਹੁਣ ਦਸੰਬਰ 'ਚ। ਉਹਦਾ ਰੀਜ਼ਨ ਇਹ ਆ ਵੀ ਇੱਕ ਤਾਂ ਫਲੱਡਸ ਆ ਗਏ ਤੋ ਵੀ ਵਰ ਟੋਟਲੀ ਉਹ ਹੋ ਗਿਆ। ਤੇ ਦੂਜਾ ਇਹਦੇ 'ਚ ਸੀਗਾ ਕਿ ਜਿਹੜੀ ਜਿਵੇਂ ਸੈਂਟਰ ਦੀ ਇੱਕ ਸਕੀਮ ਹੈ, ਉਹਦੇ 'ਚ ਜਿਹੜੇ ਐਗਜ਼ਿਸਟਿੰਗ ਬੈਨੀਫਿਸ਼ਰੀ ਆ, ਉਹ ਪੰਜ ਲੱਖ ਤੋਂ ਬਾਅਦ ਪੰਜਾਬ ਦਾ ਹੋਏਗਾ। ਉਹਨਾਂ ਦੇ ਨਾਲ ਸਾਡੀ ਹੋ ਗਿਆ, ਕਾਫੀ ਕੁਝ ਹੋ ਗਿਆ ਸਾਡਾ, ਉਹਦੀ ਵਰਟੀਕਲ ਇੰਟੈਗ੍ਰੇਸ਼ਨ ਹੋਣੀ ਆ। ਸੋ ਇਹ ਥੋੜ੍ਹਾ ਜਿਹਾ ਦੋ ਇਸ਼ੂਜ਼ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਜਾਏਗਾ ਇੱਕ ਦੋ ਮਹੀਨੇ ਦਾ, ਦਸੰਬਰ ਦੇ ਵਿੱਚ।
ਰਜਿਸਟ੍ਰੇਸ਼ਨ ਸਟਾਰਟ ਹੋ ਗਿਆ?
ਰਜਿਸਟ੍ਰੇਸ਼ਨ ਨਾਲੇ ਨਾਲੇ ਉਹਦੇ 'ਚ ਸਾਨੂੰ ਇਹ ਫਾਇਦਾ ਹੋ ਗਿਆ ਕਿ
ਤੁਸੀਂ ਰਜਿਸਟ੍ਰੇਸ਼ਨ ਔਨ ਕਰਤਾ, ਪਬਲਿਕ ਤੋਂ ਇਹ ਕੁਐਸਚਨ ਪੁੱਛ ਰਹੀ ਕਿ ਸਾਨੂੰ ਦੋ ਅਕਤੂਬਰ ਤੋਂ ਮਿਲਣਾ ਸ਼ੁਰੂ ਹੋ ਜਾਏਗਾ ਕਿ ਨਹੀਂ?
ਹਾਂ, ਉਹ ਉਹਦੇ 'ਚ ਉਹਦੇ 'ਚ ਇੱਕ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਉਹਦੇ 'ਚ, ਕਿਉਂਕਿ ਜਿਹੜਾ ਦਾ ਟੈਂਡਰ ਹੈ ਅਗਲੇ ਤਿੰਨ ਚਾਰ ਦਿਨ 'ਚ ਹੋ ਜਾਏਗਾ।
ਸਰ, ਪੂਰੇ ਪੂਰੇ ਪੰਜਾਬ ਵਿੱਚ ਕਦੋਂ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣਗੇ?
ਡਾਕਟਰ ਸਾਹਿਬ, ਥੋੜਾ ਕਲੀਅਰ ਕਰ ਦੇਣਾ, ਜਿਵੇਂ ਉਹ ਸਾਥੀ ਨੇ ਸਵਾਲ ਪੁੱਛਿਆ ਗਿਆ, ਉਹ ਇੱਕ ਮਹੀਨਾ ਲੇਟ ਹੋਏਗਾ ਕਿੱਦਾਂ ਕਿੱਦਾਂ ਕਿੰਨਾ ਚਿਰ ਡਿਲੇ ਹੋਏਗਾ?
ਹਾਂ, ਦਸੰਬਰ ਦੇ ਵਿੱਚ ਹੋ ਜਾਏਗੀ, ਦਸੰਬਰ ਦੇ ਵਿੱਚ, ਦਸੰਬਰ ਦੇ ਮਹੀਨੇ 'ਚ ਲਾਂਚ ਹੋ ਜਾਏਗੀ। ਜਿਹੜਾ ਬੀਬਾ ਜੀ ਦਾ ਕੁਐਸਚਨ ਹੈ, ਉਹਦੇ ਬੀਬਾ ਜੀ ਇਸ ਤਰ੍ਹਾਂ ਹੈਗਾ, ਸਪੋਜ਼ ਸਾਰਿਆਂ ਦੇ ਕਾਰਡ ਨਹੀਂ ਬਣੇ, ਕਿਸੇ ਨੂੰ ਲੋੜ ਪੈ ਗਈ, ਕੋਈ ਗੱਲ ਨਹੀਂ, ਤੁਸੀਂ ਜਿਹੜੇ ਵੀ ਐਮਪੈਨਲਡ ਹਸਪੀਟਲ ਹੈ ਜਾਂ ਗਵਰਨਮੈਂਟ ਹਸਪੀਟਲ ਹੈ, ਤੁਸੀਂ ਆਪਣਾ ਆਧਾਰ ਤੇ voter card on the spot ਵੀ ਤੁਹਾਡਾ ਬਣ ਜਾਏਗਾ। You don't need the card for that.
Sir, ਇਹ ਸਕੀਮ ਫਿਰ ਆਪਾਂ ਦਸੰਬਰ ਤੋਂ ਹੀ ਮੰਨੀਏ ਜਦੋਂ
ਹਾਂ, ਦਸੰਬਰ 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 ਤੋਂ ਲਾਂਚ ਹੋਏਗੀ ਜੀ।
ਕਾਬਿਲੇ ਗੌਰ ਹੈ ਕਿ ਇਸੇ ਹੀ ਯੋਜਨਾ ਦੇ ਤਹਿਤ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਸੌ ਅਠਾਈ ਰਜਿਸਟ੍ਰੇਸ਼ਨ ਕੈਂਪ ਲਗਾਏ ਜਾਣਗੇ। ਮੁੱਖ ਮੰਤਰੀ ਦਾ ਕਹਿਣਾ ਹੈ ਕਿ ਵੋਟਰ ਆਈਡੀ ਜਾਂ ਫਿਰ ਆਧਾਰ ਕਾਰਡ ਦੇ ਨਾਲ ਪਾਸਪੋਰਟ ਸਾਈਜ਼ ਫੋਟੋ ਦਿਖਾ ਕੇ ਰਜਿਸਟ੍ਰੇਸ਼ਨ ਕਰਵਾਈ ਜਾ ਸਕਦੀ ਹੈ। ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ, ਜਿਸ ਵਿੱਚ ਕਈ ਵੱਡੇ ਫੈਸਲੇ ਲਏ ਗਏ ਨੇ। ਵੱਖ-ਵੱਖ ਫੈਸਲਿਆਂ ਬਾਰੇ ਤਾਂ ਵਿੱਤ ਮੰਤਰੀ ਹਰਪਾਲ ਚੀਮਾ ਨੇ ਜਾਣਕਾਰੀ ਦੇ ਦਿੱਤੀ ਸੀ, ਪਰ ਸਿਹਤ ਵਿਭਾਗ ਦੇ ਨਾਲ ਜੁੜੀ ਜਾਣਕਾਰੀ ਬਾਰੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦਰਅਸਲ ਬੀਤੇ ਦਿਨ ਤੋਂ ਮੁੱਖ ਮੰਤਰੀ ਦੇ ਐਲਾਨ ਦੇ ਤਹਿਤ ਸਿਹਤ ਕਾਰਡ ਯੋਜਨਾ ਸ਼ੁਰੂ ਕਰ ਦਿੱਤੀ ਗਈ ਸੀ। ਤਰਨਤਾਰਨ ਅਤੇ ਬਰਨਾਲਾ ਦੇ ਵਿੱਚ ਸਿਹਤ ਬੀਮਾ ਕਾਰਡ ਵਾਸਤੇ ਰਜਿਸਟ੍ਰੇਸ਼ਨਾਂ ਸ਼ੁਰੂ ਹੋ ਚੁੱਕੀਆਂ ਸਨ ਅਤੇ ਇਹਨਾਂ ਰਜਿਸਟ੍ਰੇਸ਼ਨਾਂ ਦੇ ਚੱਲਦਿਆਂ ਵੱਖ-ਵੱਖ ਲੋਕਾਂ ਦੇ ਵੱਲੋਂ ਇਹ ਕਾਰਡ ਬਣਾਏ ਜਾ ਰਹੇ ਸਨ। ਇਹਨਾਂ ਕਾਰਡਾਂ ਦੇ ਉੱਤੇ ਦਸ ਲੱਖ ਤੱਕ ਦੇ ਇਲਾਜ ਫ੍ਰੀ ਦੇ ਵਿੱਚ ਮਿਲਣੇ ਸਨ। ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਇਸ ਦੀ ਲਿਸਟ ਦੇ ਵਿੱਚ ਆਉਂਦੇ ਨੇ। ਹਾਲਾਂਕਿ ਕਿਹੜੇ-ਕਿਹੜੇ ਹਸਪਤਾਲਾਂ 'ਚ ਜਾ ਕੇ ਇਲਾਜ ਕਰਵਾਇਆ ਜਾ ਸਕਦਾ ਹੈ, ਉਹਨਾਂ ਦੇ ਨਾਮ ਨਸ਼ਰ ਹੋਣੇ ਹਜੇ ਬਾਕੀ ਸਨ। ਕੁਝ ਸਮੇਂ ਪਹਿਲਾਂ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਯੋਜਨਾ ਦਾ ਖੁਲਾਸਾ ਕੀਤਾ ਸੀ ਤਾਂ ਜਾਣਕਾਰੀ ਦਿੱਤੀ ਸੀ ਕਿ ਦੋ ਅਕਤੂਬਰ ਤੋਂ ਇਹ ਯੋਜਨਾ ਲਾਗੂ ਹੋ ਜਾਵੇਗੀ, ਪਰ ਸਿਹਤ ਮੰਤਰੀ ਦਾ ਕਹਿਣਾ ਹੈ ਕਿ ਅਕਤੂਬਰ ਨਹੀਂ, ਦਸੰਬਰ ਤੋਂ ਇਹ ਯੋਜਨਾ ਸ਼ੁਰੂ ਕੀਤੀ ਜਾਵੇਗੀ।
ਅ, ਜਿਹੜੀ ਸਕੀਮ ਹੈ ਸੱਚ ਹੈ, ਇਹ ਦੋ ਤਰੀਕ ਨਹੀਂ ਹੁਣ ਦਸੰਬਰ 'ਚ। ਉਹਦਾ ਰੀਜ਼ਨ ਇਹ ਆ ਵੀ ਇੱਕ ਤਾਂ ਫਲੱਡਸ ਆ ਗਏ ਤੇ ਵੀ ਵਰ ਟੋਟਲੀ ਉਹ ਹੋ ਗਿਆ, ਤੇ ਦੂਜਾ ਇਹਦੇ 'ਚ ਸੀਗਾ ਕਿ ਜਿਹੜੀ ਜਿਵੇਂ ਸੈਂਟਰ ਦੀ ਇੱਕ ਸਕੀਮ ਹੈ, ਉਹਦੇ 'ਚ ਜਿਹੜੇ ਐਗਜ਼ਿਸਟਿੰਗ ਬੈਨੀਫਿਸ਼ਰੀ ਆ, ਉਹ ਪੰਜ ਲੱਖ ਤੋਂ ਬਾਅਦ ਪੰਜਾਬ ਦਾ ਹੋਏਗਾ। ਉਹਨਾਂ ਦੇ ਨਾਲ ਸਾਡੀ ਹੋ ਗਿਆ, ਕਾਫੀ ਕੁਝ ਹੋ ਗਿਆ ਸਾਡਾ, ਉਹਦੀ ਵਰਟੀਕਲ ਇੰਟੈਗ੍ਰੇਸ਼ਨ ਹੋਣੀ ਆ। ਸੋ ਇਹ ਥੋੜ੍ਹਾ ਜਿਹਾ ਦੋ ਇਸ਼ੂਜ਼ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਜਾਏਗਾ ਇੱਕ ਦੋ ਮਹੀਨੇ ਦਾ, ਦਸੰਬਰ ਦੇ ਵਿੱਚ।
ਰਜਿਸਟ੍ਰੇਸ਼ਨ ਸਟਾਰਟ ਹੋ ਗਿਆ?
ਰਜਿਸਟ੍ਰੇਸ਼ਨ ਨਾਲੇ ਨਾਲੇ ਉਹਦੇ 'ਚ ਸਾਨੂੰ ਇਹ ਫਾਇਦਾ ਹੋ ਗਿਆ ਕਿ
ਤੁਸੀਂ ਰਜਿਸਟ੍ਰੇਸ਼ਨ ਔਨ ਕਰਤਾ, ਪਬਲਿਕ ਤੋਂ ਇਹ ਕੁਐਸਚਨ ਪੁੱਛ ਰਹੀ ਕਿ ਸਾਨੂੰ ਦੋ ਅਕਤੂਬਰ ਤੋਂ ਮਿਲਣਾ ਸ਼ੁਰੂ ਹੋ ਜਾਏਗਾ ਕਿ ਨਹੀਂ?
ਹਾਂ, ਉਹ ਉਹਦੇ 'ਚ ਉਹਦੇ 'ਚ ਇੱਕ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਉਹਦੇ 'ਚ, ਕਿਉਂਕਿ ਜਿਹੜਾ ਦਾ ਟੈਂਡਰ ਹੈ ਅਗਲੇ ਤਿੰਨ ਚਾਰ ਦਿਨ 'ਚ ਹੋ ਜਾਏਗਾ।
ਸਰ, ਪੂਰੇ ਪੂਰੇ ਪੰਜਾਬ ਵਿੱਚ ਕਦੋਂ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣਗੇ?
ਡਾਕਟਰ ਸਾਹਿਬ, ਥੋੜਾ ਕਲੀਅਰ ਕਰ ਦੇਣਾ, ਜਿਵੇਂ ਉਹ ਸਾਥੀ ਨੇ ਸਵਾਲ ਪੁੱਛਿਆ ਗਿਆ, ਉਹ ਇੱਕ ਮਹੀਨਾ ਲੇਟ ਹੋਏਗਾ, ਕਿੱਦਾਂ?
ਕਿੰਨਾ ਕਿੰਨਾ ਚਿਰ ਡਿਲੇ ਹੋਏਗਾ?
ਹਾਂ, ਦਸੰਬਰ ਦੇ ਵਿੱਚ ਹੋ ਜਾਏਗੀ ਜੀ। ਦਸੰਬਰ ਦਸੰਬਰ ਦੇ ਵਿੱਚ, ਦਸੰਬਰ ਦੇ ਮਹੀਨੇ ਚ ਲਾਂਚ ਹੋ ਜਾਏਗੀ। ਜਿਹੜਾ ਬੀਬਾ ਜੀ ਦਾ ਕੁਐਸਚਨ ਹੈ, ਉਹਦੇ ਬੀਬਾ ਜੀ ਇਸ ਤਰ੍ਹਾਂ ਹੈਗਾ, ਸਪੋਜ਼ ਸਾਰਿਆਂ ਦੇ ਕਾਰਡ ਨਹੀਂ ਬਣੇ, ਕਿਸੇ ਨੂੰ ਲੋੜ ਪੈ ਗਈ, ਕੋਈ ਗੱਲ ਨਹੀਂ, ਤੁਸੀਂ ਜਿਹੜੇ ਵੀ ਐਮਪੈਨਲਡ ਹਸਪੀਟਲ ਹੈ ਜਾਂ ਗਵਰਨਮੈਂਟ ਹਸਪੀਟਲ ਹੈ, ਤੁਸੀਂ ਆਪਣਾ ਆਧਾਰ ਤੇ voter card on the spot ਵੀ ਤੁਹਾਡਾ ਬਣ ਜਾਏਗਾ। You don't need the card for that.
Sir, ਇਹ ਸਕੀਮ ਫਿਰ ਆਪਾਂ ਦਸੰਬਰ ਤੋਂ ਹੀ ਮੰਨੀਏ ਜਦੋਂ
ਹਾਂ, ਦਸੰਬਰ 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 ਤੋਂ ਲਾਂਚ ਹੋਏਗੀ ਜੀ। ਅਹ ਜਿਹੜੀ ਸਕੀਮ ਹੈ ਸੱਚ ਹੈ, ਇਹ ਦੋ ਤਰੀਕ ਨਹੀਂ, ਹੁਣ ਦਸੰਬਰ ਚ। ਉਹਦਾ ਰੀਜ਼ਨ ਇਹ ਆ ਵੀ ਇੱਕ ਤਾਂ ਫਲੱਡਸ ਆ ਗਏ ਤੇ ਵੀ ਵਰ ਟੋਟਲੀ ਉਹ ਹੋ ਗਿਆ, ਤੇ ਦੂਜਾ ਇਹਦੇ 'ਚ ਸੀਗਾ ਕਿ ਜਿਹੜੀ ਜਿਵੇਂ ਸੈਂਟਰ ਦੀ ਇੱਕ ਸਕੀਮ ਹੈ, ਉਹਦੇ 'ਚ ਜਿਹੜੇ ਐਗਜ਼ਿਸਟਿੰਗ ਬੈਨੀਫੀਸ਼ਰੀ ਹੈ, ਉਹ ਪੰਜ ਲੱਖ ਤੋਂ ਬਾਅਦ ਪੰਜਾਬ ਦਾ ਹੋਏਗਾ। ਉਹਨਾਂ ਦੇ ਨਾਲ ਸਾਡੀ ਹੋ ਹੋ ਗਿਆ, ਕਾਫੀ ਕੁਝ ਹੋ ਗਿਆ ਸਾਡਾ, ਉਹਦੀ ਵਰਟੀਕਲ ਇੰਟੈਗ੍ਰੇਸ਼ਨ ਹੋਣੀ ਆ। ਸੋ ਇਹ ਥੋੜ੍ਹਾ ਜਿਹਾ ਦੋ ਇਸ਼ੂਜ਼ ਕਰਕੇ ਥੋੜ੍ਹਾ ਜਿਹਾ ਡਿਲੇ ਹੋ ਜਾਏਗਾ ਇੱਕ ਦੋ ਮਹੀਨੇ ਦਾ, ਦਸੰਬਰ ਦੇ ਵਿੱਚ।
ਰਜਿਸਟ੍ਰੇਸ਼ਨ ਸਟਾਰਟ ਹੋ ਗਿਆ?
ਰਜਿਸਟ੍ਰੇਸ਼ਨ ਨਾਲੇ ਨਾਲੇ ਉਹਦੇ 'ਚ ਸਾਨੂੰ ਇਹ ਫਾਇਦਾ ਹੋ ਗਿਆ ਕਿ
ਤੁਸੀਂ ਰਜਿਸਟ੍ਰੇਸ਼ਨ ਔਨ ਕਰਤਾ, ਪਬਲਿਕ ਤੋਂ ਇਹ ਕੁਐਸਚਨ ਪੁੱਛ ਰਹੀ ਕਿ ਸਾਨੂੰ ਦੋ ਅਕਤੂਬਰ ਤੋਂ ਮਿਲਣਾ ਸ਼ੁਰੂ ਹੋ ਜਾਏਗਾ ਕਿ ਨਹੀਂ?
ਹਾਂ, ਉਹ ਉਹਦੇ ਚ ਉਹਦੇ ਚ ਇੱਕ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਉਹਦੇ ਚ, ਕਿਉਂਕਿ ਜਿਹੜਾ ਦਾ ਟੈਂਡਰ ਹੈ ਅਗਲੇ ਤਿੰਨ ਚਾਰ ਦਿਨ ਚ ਹੋ ਜਾਏਗਾ ਜੀ।
ਸਰ, ਪੂਰੇ ਪੂਰੇ ਪੰਜਾਬ ਵਿੱਚ ਕਦੋਂ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਣਗੇ?
ਡਾਕਟਰ ਸਾਹਿਬ, ਥੋੜਾ ਕਲੀਅਰ ਕਰ ਦੇਣਾ, ਜਿਵੇਂ ਉਹ ਆਪਣੇ ਸਾਥੀ ਨੇ ਸਵਾਲ ਪੁੱਛਿਆ ਗਿਆ, ਉਹ ਇੱਕ ਮਹੀਨਾ ਲੇਟ ਹੋਏਗਾ ਕਿੰਨਾ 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 ਚਿਰ ਡਿਲੇ ਹੋਏਗਾ?
ਹਾਂ, ਦਸੰਬਰ ਦੇ ਵਿੱਚ ਹੋ ਜਾਏਗੀ ਜੀ। ਦਸੰਬਰ ਦਸੰਬਰ ਦੇ ਵਿੱਚ, ਦਸੰਬਰ ਦੇ ਮਹੀਨੇ ਚ ਲਾਂਚ ਹੋ ਜਾਏਗੀ। ਜਿਹੜਾ ਬੀਬਾ ਜੀ ਦਾ ਕੁਐਸਚਨ ਹੈ, ਉਹਦੇ ਬੀਬਾ ਜੀ ਇਸ ਤਰ੍ਹਾਂ ਹੈਗਾ, ਸਪੋਜ਼ ਸਾਰਿਆਂ ਦੇ ਕਾਰਡ ਨਹੀਂ ਬਣੇ, ਕਿਸੇ ਨੂੰ ਲੋੜ ਪੈ ਗਈ, ਕੋਈ ਗੱਲ ਨਹੀਂ, ਤੁਸੀਂ ਜਿਹੜੇ ਵੀ ਐਮਪੈਨਲਡ ਹਸਪੀਟਲ ਹੈ ਜਾਂ ਗਵਰਨਮੈਂਟ ਹਸਪੀਟਲ ਹੈ, ਤੁਸੀਂ ਆਪਣਾ ਆਧਾਰ ਤੇ voter card on the spot ਵੀ ਤੁਹਾਡਾ ਬਣ ਜਾਏਗਾ। You don't need the card for that.
Sir, ਇਹ ਸਕੀਮ ਫਿਰ ਆਪਾਂ ਦਸੰਬਰ ਤੋਂ ਹੀ ਮੰਨੀਏ ਜਦੋਂ
ਹਾਂ, ਦਸੰਬਰ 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 ਤੋਂ ਲਾਂਚ ਹੋਏਗੀ ਜੀ।
ਕਾਬਿਲੇ ਗੌਰ ਹੈ ਕਿ ਇਸੇ ਹੀ ਯੋਜਨਾ ਦੇ ਤਹਿਤ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਸੌ ਅਠਾਈ ਰਜਿਸਟ੍ਰੇਸ਼ਨ ਕੈਂਪ ਲਗਾਏ ਜਾਣਗੇ। ਮੁੱਖ ਮੰਤਰੀ ਦਾ ਕਹਿਣਾ ਹੈ ਕਿ ਵੋਟਰ ਆਈਡੀ ਜਾਂ ਫਿਰ ਆਧਾਰ ਕਾਰਡ ਦੇ ਨਾਲ ਪਾਸਪੋਰਟ ਸਾਈਜ਼ ਫੋਟੋ ਦਿਖਾ ਕੇ ਰਜਿਸਟ੍ਰੇਸ਼ਨ ਕਰਵਾਈ ਜਾ ਸਕਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।